ਹੋਰ ਬਾਈ ਧਰਮਪ੍ਰੀਤ, ਕੀ ਹਾਲ ਚਾਲ ਆ ਬਾਈ?
ਠੀਕ ਹੈ ਬਾਈ, ਵਧੀਆ ਜੀ।
ਬਾਈ ਆਪਾਂ ਪੋਸਟ ਪਾਈ ਸੀਗੀ ਹਨਾ ਤੇਰੀ ਫੇਸਬੁੱਕ ਤੇ, ਤੇ ਕਿੰਨਾ ਕੁ ਰਿਸਪੌਂਸ ਮਿਲਿਆ?
ਹਾਂਜੀ ਬਾਈ,
ਫੋਨ ਫਾਨ ਦੱਸਿਓ ਕਿੰਨੇ ਕੁ ਆਏ ਆ ਬਾਈ ਆਪਾਂ ਨੂੰ?
ਬਹੁਤ ਫੋਨ ਆਏ ਸੀਗੇ ਬਈ, ਉਹ ਪੋਸਟ ਨੂੰ ਬਹੁਤ ਪਿਆਰ ਦਿੱਤਾ ਸਾਰੇ, ਧੰਨਵਾਦ ਕਰਦੇ ਆ ਸਾਰੇ ਭਰਾਵਾਂ ਦਾ ਆਪਾਂ।
ਠੀਕ ਆ ਬਾਈ। ਤੇ ਪਹਿਲਾਂ ਤਾਂ ਬਾਈ ਆਪਣੇ ਬਾਰੇ ਦੱਸ ਦਿਓ ਹਨਾ, ਇਹ ਸ਼ੌਂਕ ਕਿੱਥੋਂ ਪਿਆ ਸੀਗਾ ਜਿਹੜਾ ਇਹ ਕਲਾ ਹੈਗੀ ਆ ਤੁਹਾਡੇ ਕੋਲੇ ਆਈ ਆ ਹਨਾ, ਇਹ ਕਿੰਨੇ ਟਾਈਮ 'ਚ ਕੰਮ ਸਿੱਖਿਆ ਸੀ ਤੇ ਹੁਣ ਕਿੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ?
ਸ਼ੌਂਕ ਤਾਂ ਬਈ ਇੱਕ ਸਾਲ ਪਹਿਲਾਂ ਆਪਾਂ ਪਿੰਡ ਕੰਮ ਕੀਤਾ ਸੀਗਾ ਕੋਠੀ 'ਚ, ਫੌਜੀ ਆ ਮੁੰਡਾ ਉਹ।
ਜਿਹੜੀ ਆਪਾਂ ਉਦੋਂ ਵੀਡੀਓ ਬਣਾਈ ਸੀ।
ਹਾਂ, ਤੇ ਉਹਨਾਂ ਨੇ ਕਿਹਾ ਸੀਗਾ ਵੀ ਕੁਛ ਵੀ ਆਪਾਂ ਵੱਖਰਾ ਹੀ ਕਰਨਾ, ਤੇ ਮੈਂ ਫੋਨ ਤੇ ਇਹ ਡਿਜ਼ਾਈਨ ਦੇਖਦਾ ਹੁੰਦਾ ਸੀ, ਪਾਕਿਸਤਾਨੀ ਡਿਜ਼ਾਈਨ, ਤੇ ਫੋਨ ਤੋਂ ਦੇਖ ਕੇ ਮੈਂ ਉੱਥੇ ਡਿਜ਼ਾਈਨ ਬਣਾਏ ਸੀਗੇ, ਉੱਥੇ ਮੈਨੂੰ ਚੰਗਾ ਲੱਗਿਆ ਕੰਮ, ਤੇ ਉਦੋਂ ਬਾਅਦ ਮੈਂ ਇਹ ਕੰਮ ਕਰਨ ਲੱਗ ਗਿਆ ਜੀ।
ਠੀਕ ਆ ਬਾਈ। ਹੂੰ। ਅੱਛਾ, ਮੰਨ ਲਾ ਉਸਤਾਦ ਕੋਈ ਨਹੀਂ ਧਾਰਿਆ ਤੇ YouTube ਹੀ ਉਸਤਾਦ ਆ ਹਨਾ।
ਹਾਂ ਬਈ।
ਠੀਕ ਆ ਬਾਈ। ਤੇ ਹੁਣ ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦਿਆਂ ਨੂੰ, ਕਿੰਨੇ ਕੰਮ ਹੁਣ ਤੱਕ ਕਰ ਚੁੱਕੇ ਹੋ?
ਬਈ ਸਾਲ ਹੋ ਗਿਆ ਕੰਮ ਕਰਦਿਆਂ ਨੂੰ, ਬਹੁਤ ਕਰਤੇ ਕੰਮ ਉਦੋਂ ਬਾਅਦ।
ਠੀਕ ਹੈ। ਕਿੱਥੇ ਕਿੱਥੇ ਬਾਈ ਜ਼ਿਆਦਾ ਹੁਣ ਜਿਵੇਂ ਆਹ ਦਿਨਾਂ 'ਚ ਕਿੱਥੇ ਕਿੱਥੇ ਕੰਮ ਕੀਤਾ, ਜੇ ਕਿਸੇ ਨੇ ਦੇਖਣਾ ਮੰਨ ਲਓ ਹਨਾ, ਕੋਈ ਚਾਰ ਪੰਜ ਪਿੰਡ ਦੱਸੋ ਜਿੱਥੇ ਜਿੱਥੇ ਕੰਮ ਹੋਇਆ ਆਪਣਾ।
ਆਪਣਾ ਬਈ ਇੱਧਰ ਖੁੱਡੀਆਂ ਪਿੰਡ, ਸਰਹਿੰਦ, ਅੰਮ੍ਰਿਤਸਰ, ਅਟਾਰੀ ਬਾਰਡਰ, ਤਪਾ, ਸੁਖਪੁਰਾ ਤੇ ਪਟਿਆਲਾ, ਰਾਮਪੁਰਾ ਫੂਲ।
ਹਾਂਜੀ ਹਾਂਜੀ। ਠੀਕ ਹੈ ਬਾਈ। ਹੂੰ। ਜਿਵੇਂ ਬਾਈ ਆਪਾਂ ਪਹਿਲਾਂ ਵੀਡੀਓ 'ਚ ਕਿਹਾ ਵੀ ਬਹੁਤ ਲੋਕ ਚਾਹੁੰਦੇ ਆ ਵੀ ਇਹ ਫਰਸ਼ ਲਵਾਈਏ ਹਨਾ, ਪਰ ਰੇਟ ਬਹੁਤ ਜ਼ਿਆਦਾ ਹੁੰਦਾ ਬਾਈ, ਕਿਉਂਕਿ ਇਹ ਕਲਾ ਹੈਗੀ ਆ ਥੋੜੇ ਬੰਦਿਆਂ ਕੋਲ ਹੀ, ਤਾਂ ਜਦੋਂ ਬੰਦਾ ਪੁੱਛਦਾ ਲੇਬਰ ਸੁਣ ਕੇ ਡਰ ਜਾਂਦਾ।
ਹਾਂ
ਤਾਂ ਤੁਸੀਂ ਮਾੜਾ ਦੱਸਿਓ ਵੀ ਜਿਹੜੀ ਲੇਬਰ ਹੈਗੀ ਇਹਦੀ ਕੀ ਕੋਸਟ ਆਉਂਦੀ ਹੈ ਲੇਬਰ ਦੀ, ਕਿਹੜੀ ਇੱਟ ਵਰਤਦੇ ਹੋ, ਸਾਰਾ ਸਿਸਟਮ ਦੱਸ ਦਿਓ ਸਾਨੂੰ।
ਬਈ ਲੇਬਰ ਇਹਦੇ ਵਿੱਚ ਆਪਾਂ ਰੇਟ ਦਾ ਵੀਡੀਓ ਦੇ ਵਿੱਚ ਦੱਸ ਨਹੀਂ ਸਕਦੇ, ਦੂਜੇ ਮਿਸਤਰੀ ਇਤਰਾਜ਼ ਕਰਦੇ ਆ, ਪਰ ਆਪਾਂ ਵੀਡੀਓ ਦੇਖ ਕੇ ਕੋਈ ਵੀ ਕਸਟਮਰ ਆਪਾਂ ਨੂੰ ਫੋਨ ਕਰਦਾ, ਆਪਾਂ ਕਿਸੇ ਵੀ ਕਸਟਮਰ ਨੂੰ ਇਹ ਨਾਰਾਜ਼ ਨਹੀਂ ਕਰਦੇ, ਰੇਟ ਰੂਟ ਦਾ ਕੋਈ ਚੱਕਰ ਨਹੀਂ, ਆਪਾਂ ਵੱਧ ਘੱਟ ਕਰ ਲੈਂਦੇ ਹਾਂ।
ਹੂੰ। ਠੀਕ ਹੈ ਬਾਈ। ਹੂੰ। ਗਾਰੰਟੀ ਹੋਊਗੀ ਰੇਟ ਦੀ, ਬਾਕੀਆਂ ਨਾਲੋਂ ਘੱਟ ਲਾਉਂਗੇ।
ਹਾਂ ਹਾਂ ਹਾਂ।
ਤੇ ਬਾਈ ਇਹ ਇੱਟ ਕਿਹੜੀ ਹੁੰਦੀ ਹੈ, ਦਿਖਾਇਓ ਮਾੜਾ ਜਿਹਾ ਜਿਹੜਾ ਡਿਜ਼ਾਈਨ ਬਣਾਈ ਜਾਂਦੇ ਤੁਸੀਂ, ਕਿਹੜੀ ਇੱਟ ਵਰਤੀ ਜਾਂਦੇ ਹੋ ਇੱਥੇ, ਟੇਲ ਆ ਕਿ ਇੱਟ ਆ ਇਹ?
ਇਹ ਵੀਰੇ ਨਾਰਮਲ ਭੱਠੇ ਦੀ ਟਾਇਲ ਆ।
ਭੱਠੇ ਦੀ ਟੇਲ ਜਿਹੜੀ ਆਪਾਂ ਛੱਤਾਂ ਦੇ ਬੱਤੇ ਦੇ ਵਰਤਦੇ ਆ।
ਹਾਂ, ਇਹ ਦੋ ਇੰਚੀ ਵਾਲੀ ਟਾਇਲ ਆ, ਜਿਹੜੀ ਆਪਾਂ ਛੱਤਾਂ ਤੇ ਪਾਉਣੀ ਉਹ ਡੇਢ ਇੰਚੀ ਵਾਲੀ ਹੁੰਦੀ ਆ।
ਅੱਛਾ।
ਇਹ ਦੋ ਇੰਚੀ ਵਾਲੀ ਟਾਇਲ ਆ ਤੇ ਇਹ ਨਾਰਮਲ ਭੱਠੇ ਦੀ ਟਾਇਲ ਆ।
ਹਾਂਜੀ।
ਜ਼ਿਆਦਾਤਰ ਇਹਦੇ ਤੇ ਬਿਜਲੀ ਵਾਲੀ ਇੱਟ ਲੱਗਦੀ ਆ, ਜਿਵੇਂ ਉਹ ਢਾਈ ਇੰਚ ਮੋਟੀ ਹੁੰਦੀ ਆ ਬਿਜਲੀ ਵਾਲੀ ਇੱਟ।
ਠੀਕ ਹੈ ਜੀ, ਉਹ ਪੱਕੀ ਹੁੰਦੀ ਹੈ ਥੋੜੀ ਜਿਹੀ,
ਹਾਂ, ਉਹ ਥੋੜ੍ਹੀ ਇਹਦੇ ਨਾਲੋਂ ਜ਼ਿਆਦਾ ਮਜ਼ਬੂਤ ਹੁੰਦੀ ਆ। ਇਹਦੇ 'ਚ ਹਾਂਜੀ ਹਾਂਜੀ ਹਾਂਜੀ।
ਉਹਦੀ ਬੁਨਿਆਦ ਵੀ ਜ਼ਿਆਦਾ ਹੋਊਗੀ ਫਿਰ। ਤੇ ਖਰਚੇ ਦਾ ਕਿੰਨਾ ਕੁ ਫਰਕ ਆ ਬਾਈ?
ਖਰਚੇ ਦਾ ਬਸ ਬਈ ਦੂਜਾ ਮਟੀਰੀਅਲ ਤਾਂ ਉਨਾ ਹੀ ਪੈਂਦਾ, ਇਕੱਲਾ ਇੱਟ ਦਾ ਖਰਚੇ ਦਾ ਹੀ ਫਰਕ ਪੈਂਦਾ।
ਅੱਛਾ, ਇਹ ਕੀ ਰੇਟ ਚੱਲ ਰਹੀ ਆ ਹੁਣ?
ਇਹ ਛੇ ਹਜ਼ਾਰ ਆ ਵੀਰੇ,
ਅੱਛਾ, ਉਹ ਮਹਿੰਗੀ ਹੁੰਦੀ ਆ, ਬਹੁਤ ਫਰਕ ਆ ਹਨਾ।
ਉਹ ਪਚਾਸੀ ਸੌ ਨੂੰ। ਹਾਂਜੀ।
ਤੇ ਜਿਹੜਾ ਇਹ ਡਿਜ਼ਾਈਨ ਬਣਾਉਣੇ ਹੋ ਬਾਈ ਤੁਸੀਂ, ਜਿਹੜੇ ਰੇਟ ਹੁੰਦੇ ਆ ਉਹ ਡਿਜ਼ਾਈਨ ਦੇ ਹਿਸਾਬ ਨਾਲ ਹੁੰਦੇ ਆ ਜਾਂ ਇੱਕ ਰੇਟ ਹੀ ਹੁੰਦਾ ਆਪਣਾ ਏਰੀਏ ਦੇ ਹਿਸਾਬ?
ਨਹੀਂ ਵੀਰੇ, ਆਪਾਂ ਡਿਜ਼ਾਈਨ ਦੇ ਹਿਸਾਬ ਨਾਲ ਨਹੀਂ ਕਰਦੇ, ਬਾਕੀ ਮਿਸਤਰੀ ਕਰੀ ਵੀ ਜਾਂਦੇ ਆ ਫੁੱਲਾਂ ਦੇ ਹਿਸਾਬ ਨਾਲ, ਪਰ ਆਪਣਾ ਰੇਟ ਸਕੁਅਰ ਫੁੱਟ ਦੇ ਹਿਸਾਬ ਨਾਲ ਹੀ ਹੁੰਦਾ ਜੀ।
ਹੂੰ। ਠੀਕ ਹੈ। ਤੁਹਾਡੇ ਨਾਲ ਫਿਰ ਪੂਰੀ ਟੀਮ ਆ, ਤੁਸੀਂ ਕਿੰਨੇ ਬੰਦੇ ਹੋ ਹੁਣ ਟੀਮ 'ਚ?
ਅਸੀਂ ਪੰਜ ਬੰਦੇ ਆ ਬਈ।
ਪੰਜ ਬੰਦੇ ਪਿੰਡ ਦੇ ਆਪਣੇ ਕਿ ਨਾਲ ਦੇ ਪਿੰਡਾਂ ਦੇ ਵੀ?
ਹਾਂ, ਇੱਕ ਦੋ ਤਿੰਨ ਮੁੰਡੇ ਆਪਣੇ ਹੈਗੇ ਬੁੱਟਰ ਸ਼ਰੀਂਹ ਦੇ, ਇੱਕ ਮੁੰਡਾ ਭਲਾਈਆਂ ਨਹੀਂ ਪਈਆਂ।
ਅੱਛਾ, ਠੀਕ ਆ ਬਾਈ। ਜਦੋਂ ਬਾਈ ਕੰਮ ਕਰਦੇ ਹੋ, ਨਵਾਂ ਕੰਮ ਹੋਣ ਕਰਕੇ ਲੋਕ ਪਸੰਦ ਕਰਦੇ ਆ ਕੰਮ ਤੁਹਾਡਾ?
ਬਹੁਤ ਪਸੰਦ ਕਰਦੇ ਆ ਬਈ, ਬਹੁਤ ਪਿਆਰ ਦਿੰਦੇ ਲੋਕੀ।
ਹਾਂ। ਤੇ ਆਹ ਦਿਖਾ ਦਿੰਨੇ ਆ ਬਾਈ ਹਨਾ, ਆਹ ਦੱਸਿਓ ਬਾਈ ਫੁੱਲ ਬਾਰੇ ਜਿਹੜਾ ਬਣਾਇਆ ਹਨਾ, ਇਹਦੀ ਪੂਰੀ ਕਟਿੰਗ ਕਰਕੇ ਬਈ ਕਟਰਨ ਵਾਲੇ ਕਰਦੇ ਆ ਹਨਾ, ਕਟਿੰਗ ਦੇਖ ਲਓ।
ਇਹ ਦਸ ਫੁੱਟਾ ਫੁੱਲ ਆ ਵੀਰੇ, ਇਹ ਵੀ ਦਸ ਫੁੱਟਾ ਫੁੱਲ ਆ।
ਅੱਛਾ ਅੱਛਾ, ਇਹ ਫੁੱਟਾਂ ਦੇ ਹਿਸਾਬ ਨਾਲ ਹੁੰਦਾ ਫਿਰ ਫੁੱਲ।
ਹਾਂ ਵੀਰੇ, ਇਹ ਫੁੱਟਾਂ ਦੇ ਹਿਸਾਬ ਨਾਲ ਬਣਦੇ ਆ।
ਠੀਕ ਹੈ। ਇਹ ਬਈ ਕਿੰਨਾ ਏਰੀਆ ਜਿਹੜਾ ਹੁਣ ਲਾਈ ਜਾਂਦੇ ਹੋ ਤੁਸੀਂ?
ਇਹ ਬਾਈ ਸੌ ਸਕੁਅਰ ਫੁੱਟ ਆ ਜੀ।
ਬਾਈ ਸੌ ਸਕੁਅਰ ਫੁੱਟ। ਠੀਕ ਹੈ ਬਾਈ। ਤੇ ਇਹ ਬਾਈ ਦਾ ਜਿਹੜਾ ਸੰਪਰਕ ਕਿਵੇਂ ਹੋਏ ਤੁਹਾਡੇ ਨਾਲ ਫਿਰ?
ਇਹ ਬਈ ਆਪਣੀ ਉਹ ਵੀਡੀਓ ਤੋਂ ਹੀ ਹੋਏ ਸੀਗੇ YouTube ਤੋਂ।
ਅੱਛਾ, ਵੀਡੀਓ ਦੇਖ ਕੇ ਕੀਤਾ ਸੀਗਾ।
ਹਾਂ, ਉਹ ਵੀਡੀਓ ਤੋਂ ਬਹੁਤ ਕੰਮ ਆਈ ਜਾਂਦੇ ਆ।
ਠੀਕ ਹੈ ਬਾਈ,
ਬਾਕੀ ਇੱਕ ਆਪਾਂ ਪੋਸਟ ਪਾਈ ਸੀ ਹੁਣ ਫੇਸਬੁੱਕ ਤੇ, ਉਹ ਤੋਂ ਬਹੁਤ ਫੋਨ ਆਏ ਆ, ਬਹੁਤ ਕੰਮ ਆ ਉਹ ਤੋਂ ਬੁੱਕ ਹੋਏ ਪਏ ਆ।
ਠੀਕ ਹੈ ਬਾਈ। ਬਾਕੀ ਜੇ ਕਿਸੇ ਨੇ ਕਰਾਉਣਾ ਮੰਨ ਲਓ ਕੰਮ, ਕਿੰਨਾ ਕੁ ਆਪਣੇ ਕੋਲੇ ਹੁੰਦੀ ਹੈ ਡੇਟ? ਮੰਨ ਲਓ ਅੱਜ ਫੋਨ ਕਰਦਾ ਤੁਹਾਨੂੰ, ਕੀ ਹਿਸਾਬ ਕਿਤਾਬ ਹੁੰਦਾ ਉਹ ਵੀ ਦਰਸ਼ਕਾਂ ਨੂੰ ਦੱਸ ਦਿਓ।
ਆਪਣੇ ਤੋਂ ਬਈ ਯਾਰ ਮੰਨ ਕੇ ਚੱਲੋ ਵੀ ਹੁਣ ਇਸ ਟਾਈਮ ਤੇ ਚਾਰ ਕੰਮ ਬੁੱਕ ਆ ਆਪਣੇ ਕੋਲੇ।
ਅੱਛਾ, ਚਾਰ ਸਾਈਆਂ ਬੁੱਕ ਆ।
ਹਾਂ,
ਮੰਨ ਲਓ ਮਹੀਨਾ ਕੁ ਤਾਂ ਲੱਗ ਹੀ ਜਾਂਦਾ ਉਹ ਚਾਰ ਸਾਈਆਂ ਤੇ,
ਚਾਰ ਸਾਈਆਂ, ਹਾਂ, ਡੇਢ ਕੁ ਮਹੀਨਾ ਲੱਗ ਜੂਗਾ।
ਮਹੀਨਾ ਡੇਢ ਮਹੀਨਾ ਬੁਕਿੰਗ ਤੇ ਆ ਹੁਣ।
ਹਾਂਜੀ ਹਾਂਜੀ।
ਠੀਕ ਆ, ਬਾਕੀ ਸੈਟਿੰਗ ਹੋ ਜਾਂਦੀ ਹੈ ਹਨਾ।
ਬਾਕੀ ਅੱਗੇ ਪਿੱਛੇ ਹੋ ਵੀ ਜਾਂਦਾ ਕੰਮ, ਕਈ ਵਾਰੀ ਸੈਟਿੰਗ ਹੋ ਜਾਂਦੀ ਆ।
ਕਿੰਨਾ ਕੁ ਦੂਰ ਤੱਕ ਚਲੇ ਜਾਂਦੇ ਹੋ? ਮੰਨ ਲਓ ਭਲਾਈ ਜਾਣਾ ਆਪਣਾ ਪਿੰਡ ਆ, ਦੂਰ ਦੂਰ ਕਿੰਨਾ ਕੁ ਦੂਰ ਤੱਕ ਕਰਦੇ ਹੋ ਕੰਮ?
ਦੂਰ ਤਾਂ ਬਈ ਜਿੱਥੇ ਮਰਜ਼ੀ ਹੋਵੇ, ਬਸ ਸਾਡਾ ਰਿਹਾਇਸ਼ ਦਾ ਪ੍ਰਬੰਧ ਹੋਵੇ ਤੇ ਰੋਟੀ ਦਾ ਪ੍ਰਬੰਧ ਹੋਵੇ, ਬਾਕੀ ਲੀੜਾ ਕੱਪੜਾ ਅਸੀਂ ਆਪ ਹੀ ਧੋ ਲੈਂਦੇ ਹਾਂ ਜਿੱਥੇ ਰਹਿੰਦੇ ਹਾਂ।
ਅੱਛਾ, ਠੀਕ ਹੈ ਬਾਈ। ਅੱਛਾ, ਠੀਕ ਹੈ ਬਾਈ। ਤੇ ਬਾਈ ਖੁਸ਼ੀ ਕਿੰਨੀ ਕੁ ਹੁੰਦੀ ਆ ਇਹ ਕਲਾ ਆਈ ਆ ਹਨਾ, ਸਿੱਖਿਆ ਤੂੰ ਮਿਹਨਤ ਕੀਤੀ ਆ, ਕਿੰਨੀ ਖੁਸ਼ੀ ਹੁੰਦੀ ਆ ਵੀ ਆਪਾਂ ਯਾਰ ਇੰਨਾ ਕੰਮ ਕਰਨ ਜੋਗੇ ਹੋ ਗਏ ਆ?
ਖੁਸ਼ੀ ਤਾਂ ਵੀਰੇ ਬਹੁਤ ਹੁੰਦੀ ਹੈ, ਜਿਹੜਾ ਟ੍ਰੈਂਡਿੰਗ ਦੇ ਵਿੱਚ ਕੰਮ ਚੱਲਦਾ ਹੋਵੇ ਉਹ ਕਰਨਾ ਹੋਵੇ, ਉਹਦੇ 'ਚ ਖੁਸ਼ੀ ਬਹੁਤ ਹੁੰਦੀ ਹੈ।
ਹੂੰ, ਮਾਂ ਪਿਓ ਵੀ ਖੁਸ਼ ਆ ਪੂਰੇ ਵੀ ਸਾਡਾ ਮੁੰਡਾ ਵਧੀਆ ਕੰਮ ਲੱਗਿਆ ਹਨਾ।
ਹਾਂ ਹਾਂ, ਪੂਰੇ ਖੁਸ਼ ਹੈ ਜੀ।
ਤੇ ਜਿਹੜੇ ਵੀਡੀਓ ਦੇਖ ਰਹੇ ਆ, ਕੰਮ ਕਰਾਉਣਾ ਚਾਹੁੰਦੇ ਆ ਤੁਹਾਡੇ ਤੋਂ, ਉਹਨਾਂ ਨੂੰ ਇੱਕ ਤਾਂ ਆਪਦਾ ਨੰਬਰ ਦੱਸ ਦਿਓ ਹਨਾ, ਤੇ ਬਈ ਕਿਵੇਂ ਤੁਹਾਡੇ ਨਾਲ ਗੱਲਬਾਤ ਕਰਨ, ਏਰੀਆ ਦੱਸਣਾ ਪੈਂਦਾ ਜਾਂ ਤੁਸੀਂ ਦੇਖ ਕੇ ਆਉਣੇ ਆਪ ਜਾ ਕੇ?
ਨਾ ਵੀਰੇ, ਏਰੀਆ ਦੱਸ ਕੇ ਆਪਣਾ ਨੂੰ ਵੀ ਏਰੀਆ ਦੇ ਹਿਸਾਬ ਨਾਲ ਆਪਾਂ ਸਾਈ ਪਵਾ ਲੈਂਦੇ ਜੇ ਜ਼ਿਆਦਾ ਵਾਟ ਹੋਵੇ। ਜਿਵੇਂ ਹੁਣ ਇੱਥੇ ਡੋਕ ਕੰਮ ਕਰੀ ਜਾਂਦੇ, ਨਾਲ ਪਿੰਡ ਕੋਈ ਕੰਮ ਆਉਂਦਾ, ਉਹ ਦੇਖ ਵੀ ਆਉਣਾ ਕੰਮ ਜਾ ਕੇ ਨਾ, ਟਾਈਮ ਉਵੇਂ ਕੱਢ ਲਈਦਾ ਸਮਾਂ।
ਅੱਛਾ, ਠੀਕ ਹੈ। ਘੱਟੋ ਘੱਟ ਕਿੰਨਾ ਏਰੀਆ ਹੋਣਾ ਚਾਹੀਦਾ?
ਏਰੀਆ ਵੀਰੇ ਜਿੰਨਾ ਮਰਜ਼ੀ ਹੋਵੇ, ਪਰ ਕਸਟਮਰ ਜਿਵੇਂ ਅਸੀਂ ਸਹੀ ਰਹਿੰਦੇ ਹਾਂ ਉਵੇਂ ਸਹੀ ਹੋਵੇ ਸਾਡਾ।
ਹਾਂ, ਬੰਦਾ ਸਹੀ ਚਾਹੀਦਾ ਅੱਗੋਂ, ਸ਼ੌਂਕ ਤੁਸੀਂ ਸਾਰਿਆਂ ਦੇ ਪੂਰਾ ਕਰੋਗੇ। ਠੀਕ ਆ, ਆਪਦਾ ਨੰਬਰ ਦੱਸ ਦਿਓ ਬਾਈ।
ਨੰਬਰ ਵੀਰੇ ਆਪਣਾ ਹੈਗਾ ਬਾਹਠ ਤਿੰਨ ਇਕਾਨਵੇਂ ਅਠਾਈ ਇੱਕ ਅਠਾਹਠ।
ਹੂੰ, ਠੀਕ ਹੈ ਬਾਈ। ਤੇ ਇਹ ਬਾਈ ਕੋਠੀ ਬਹੁਤ ਸੋਹਣੀ ਬਾਈ ਹੋਰੀ ਤਿਆਰ ਕਰਾਈ ਜਾਂਦੇ ਆ, ਤਾਂ ਇਹਨਾਂ ਨੇ ਬਾਈ ਹੋਰਾਂ ਨਾਲ ਅਪਰੋਚ ਕੀਤੀ ਆ ਤੇ ਆਹ ਪਾਕਿਸਤਾਨੀ ਡਿਜ਼ਾਈਨ ਬਣਾ ਰਹੇ ਆ। ਪਿੰਡ ਡੋਕ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਬਾਈ ਦੀ ਕੋਠੀ ਆ ਤੇ ਬਹੁਤ ਸੋਹਣਾ ਕੰਮ ਹੋ ਰਿਹਾ ਇੱਥੇ, ਲੱਕੜ ਦਾ ਵੀ, ਪੇਂਟ ਦਾ ਵੀ। ਤੇ ਆਹ ਵੀ ਦੇਖ ਲਓ ਆਪਣੇ ਪਿੰਡ ਦੇ ਮੁੰਡੇ ਆ, ਸਿਰਾ ਲਾਈ ਆਉਂਦੇ ਆ। ਤੇ ਠੀਕ ਆ ਬਾਈ ਧੰਮੀ, ਬਹੁਤ ਬਹੁਤ ਧੰਨਵਾਦ।
ਓਕੇ ਵੀਰੇ।
ਆਪਣਾ ਇੰਸਟਾਗ੍ਰਾਮ ਅਕਾਊਂਟ ਵੀ ਦੱਸ ਦੇ ਬਈ ਜਿਹੜਾ ਵੀਡੀਓ ਪਾਉਣਾ ਜਿੱਥੇ ਤੁਸੀਂ।
ਆਪਣਾ ਇੰਸਟਾਗ੍ਰਾਮ ਅਕਾਊਂਟ ਹੈਗਾ ਵੀਰੇ ਧੰਮੀ ਟਾਇਲ ਜ਼ੋਨ।
ਠੀਕ ਆ ਬਾਈ, ਆਪਾਂ ਬਾਈ ਦੇ ਦਾਂਗੇ ਲਿੰਕ, ਸਕਰੀਨ ਤੇ ਵੀ ਚਲਾ ਦਿੰਦੇ ਆ ਫੋਟੋ ਬਾਈ ਦੇ ਅਕਾਊਂਟ ਦੀ, ਤੇ ਫੋਲੋ ਵੀ ਕਰ ਲਿਓ। ਜਿਹੜੇ ਨਵੇਂ ਨਵੇਂ ਡਿਜ਼ਾਈਨ ਇਹ ਪਾਉਂਦੇ ਆ, ਉਵੇਂ ਤੁਸੀਂ ਇਹਨਾਂ ਤੋਂ ਕੰਮ ਕਰਾ ਸਕਦੇ ਹੋ। ਜੇ ਬਾਈ ਕਿਸੇ ਨੇ ਫੋਟੋ ਦਿਖਾ ਕੇ ਡਿਜ਼ਾਈਨ ਪਵਾਉਣਾ, ਉਹ ਵੀ ਪਾ ਦੇਣ,
ਹਾਂ ਵੀਰੇ, ਆਪਣੇ ਕੋਲੇ ਡਿਜ਼ਾਈਨ ਹੈਗੇ ਆ ਸੱਤਰ ਪਝੱਤਰ ਫੋਟੋਆਂ, ਆਪਾਂ ਅਗਲੇ ਨੂੰ ਸੈਂਡ ਕਰ ਦੇਣਾ, ਕੋਈ ਮਰਜ਼ੀ ਸਿਲੈਕਟ ਕਰਕੇ ਡਿਜ਼ਾਈਨ।
ਜਿਹੜਾ ਮਰਜ਼ੀ ਕਰਾ ਲਓ, ਰੇਟ ਉਹ ਇੱਕ ਹੀ।
ਹੁਣ ਆ ਅੰਕ ਅੰਕਲ ਨੇ ਆ ਫੋਟੋ ਸਿਲੈਕਟ ਕਰਕੇ ਡਿਜ਼ਾਈਨ ਦੱਸਿਆ, ਉਹੀ ਪਾਈ ਹੈ ਨਾ ਜਿਹੜੇ ਅੰਕਲ ਨੇ ਕਹੇ ਆ।
ਠੀਕ ਆ ਬਾਈ।
ਤੇ ਕੰਮ ਬਈ ਮੁੰਡੇ ਬਹੁਤ ਲਗਨ ਨਾਲ ਕਰਦੇ ਆ ਹਨਾ, ਕਿਉਂਕਿ ਆਪਣੇ ਨਾਲ ਬਾਈ ਦਾ ਬਹੁਤ ਟਾਈਮ ਤੋਂ ਹੈਗੀ ਆਉਣ ਜਾਣ ਜਾਣ ਪਛਾਣ ਆ, ਤੇ ਆਪਣੀ ਵੀ ਗਾਰੰਟੀ ਆ ਕੰਮ ਦੀ। ਜਿਹੜਾ ਵੀ ਭਰਾ ਕੰਮ ਕਰਾਊਗਾ ਬੇਫਿਕਰ ਹੋ ਕੇ, ਬੇਝਿਜਕ ਹੋ ਕੇ ਤੁਸੀਂ ਕੰਮ ਕਰਾ ਸਕਦੇ ਹੋ। ਆਪਣੇ ਪਿੰਡ ਦਾ ਮਿਹਨਤੀ ਨੌਜਵਾਨ ਆ, ਤੇ ਜੇ ਬਾਈ ਦੀ ਮਿਹਨਤ ਤੁਹਾਨੂੰ ਵਧੀਆ ਲੱਗੀ, ਕੰਮ ਸੋਹਣਾ ਲੱਗਿਆ, ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਕਿਸੇ ਨੇ ਵੀ ਕੰਮ ਕਰਾਉਣਾ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਠੀਕ ਆ ਬਾਈ, ਧੰਨਵਾਦ।
ਓਕੇ ਵੀਰੇ, ਧੰਨਵਾਦ।